ਤੇ ਟ੍ਰੇਲਰ ਨੂੰ ਦੇਖ ਕੇ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ ਤੇ I think ਮੈਂ ਸ਼ੋਰ ਆ ਕਿ ਫਿਲਮ ਦੇਖ ਕੇ ਵੀ ਬਹੁਤ ਜ਼ਿਆਦਾ ਖੁਸ਼ ਹੋਣਗੇ ਸਾਰੇ ਜਾਣੇ।
ਜਿਵੇਂ ਟ੍ਰੇਲਰ ਦੇ ਵਿੱਚ ਵੀ ਦੇਖਿਆ, ਤੁਸੀਂ ਫਿਲਮ ਦੇ ਵਿੱਚ ਮਿਊਟ ਗਰਲ ਦਾ ਰੋਲ ਹੈ ਜਿਹੜਾ ਕਰ ਰਹੇ ਹੋ, ਤੁਹਾਨੂੰ ਔਖਾ ਨਹੀਂ ਲੱਗਿਆ ਚੁੱਪ ਰਹਿਣਾ ਸਾਰੀ ਫਿਲਮ?
ਬਾਕੀ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ ਵੀ ਕੀ
ਕੈਨੇਡਾ ਤੋਂ ਪੰਜਾਬ, ਪੰਜਾਬ ਤੋਂ ਤੁਹਾਨੂੰ ਸਿੱਧਾ ਪਾਕਿਸਤਾਨ ਭੇਜ ਦਿੱਤਾ ਗਿਆ, ਉਹ ਕਿਵੇਂ ਲੱਗਿਆ?
ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਉਹ ਵਾਲਾ ਕਲਚਰ ਵੀ ਐਕਸਪਲੋਰ ਕਰਕੇ।
ਇਸ ਕਿਰਦਾਰ ਨੂੰ ਨਿਰਵੈਰ ਹੀ ਸਾਦਗੀ ਨਾਲ ਨਿਭਾ ਸਕਦੇ। ਇੱਥੇ ਸਾਧ ਮੁਰਾਦਾ ਜਾਂ ਇੱਕ ਹੀਰੋ ਚਾਹੀਦਾ ਸੀ, ਬੰਦਾ ਚਾਹੀਦਾ ਸੀ, ਕਿਰਦਾਰ ਚਾਹੀਦਾ ਸੀ। ਤੁਸੀਂ ਜਦੋਂ ਵੇਖੋਗੇ ਤੇ ਉਹ ਲੱਗੇਗਾ ਕਿ ਵਾਕਿਆ ਯਾਰ ਇਹ ਬੰਦਾ ਹੀ ਇਸੇ ਥਾਂ ਤੇ ਫਿੱਟ ਹੋਣ ਵਾਲਾ ਸੀ। ਕਹਾਣੀ ਇਹਦੀ ਵਾਕਿਆ ਬੜੀ ਵਧੀਆ, ਬੜੀ ਸੂਖਮ, ਬੜੀ ਮਤਲਬ ਸੰਜੀਦਾ ਕਹਾਣੀ ਹੈ, ਬੜੀ ਬਰੀਕੀ ਨਾਲ ਇਹਨੂੰ ਬੀਰ ਸਿੰਘ ਨੇ ਲਿਖਿਆ।
ਕਾਮੇਡੀ ਦਾ ਹੋਣਾ ਮੈਨੂੰ ਲੱਗਦਾ ਜ਼ਿੰਦਾ ਦਿਲੀ ਦੀ ਨਿਸ਼ਾਨੀ ਹੈ, ਪਰ ਸਿਰਫ ਇੱਕ ਰੰਗ ਹੋਣਾ ਉਹ ਖਤਰਨਾਕ ਹੈ। ਵੀ ਜੇ ਤੁਸੀਂ ਇੱਕੋ ਹੀ ਰੰਗ ਦੇਖੀ ਜਾਓਗੇ ਤਾਂ ਫਿਰ ਸਿਨੇਮੇ ਦੇ ਦੂਜੇ ਸ਼ੇਡ ਨੇ ਜਿਹੜੇ ਉਹ ਕਿਤੇ ਮਤਲਬ ਲੋਕੀ ਮੰਗਣ ਲੱਗ ਜਾਣਗੇ ਵੀ ਉਹ ਵੀ ਦਿਓ।
ਲੋਕੀ ਪਾਉਂਦੇ ਪਹਿਲਾਂ ਹੀਰੋ ਹੀਰੋਇਨਸ ਦੇ ਜਾਂ ਇਹੋ ਜਿਹੇ ਸੀਨ ਜਾਂ ਮੇਨ ਜਿਹੜਾ ਬਹੁਤ ਵੱਡਾ ਐਕਟਰ। ਇਹਦੇ 'ਚ ਤੁਸੀਂ ਬਹੁਤ ਸਾਰੇ ਕਿਰਦਾਰ ਜਿਹੜੇ ਪਹਿਲੀ ਵਾਰੀ ਫਿਲਮ 'ਚ ਆਏ ਆ, ਉਹਨਾਂ ਦੇ ਸੀਨ ਟ੍ਰੇਲਰ 'ਚ ਦਿਖ ਰਹੇ ਆ। ਕਿਉਂ? ਕਹਾਣੀ ਬੋਲ ਰਹੀ ਆ।
Lok Awaz Tv ਨਾਲ ਜੁੜਨ ਤੁਸੀਂ, ਮੈਂ ਮੁਮਤਾਜ਼। 10 ਅਕਤੂਬਰ ਨੂੰ ਇੱਕ ਪੰਜਾਬੀ ਫਿਲਮ ਆਉਣ ਜਾ ਰਹੀ ਹੈ ਸੂਹੇ ਵੇ ਚੀਰੇ ਵਾਲਿਆ, ਜੋ ਕਿ ਗਾਇਕ Nirvair Pannu ਦੀ ਡੈਬਿਊ ਹੈ, ਨਾਲ ਹੀ ਬੀਰ ਸਿੰਘ ਵੱਲੋਂ ਲਿਖੀ ਗਈ ਹੈ। ਤਾਂ ਉਸ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਤਨੂ ਗਰੇਵਾਲ ਜੋ ਉਸ ਫਿਲਮ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ, ਨਾਲ Gurinder Makna ਜੀ ਨੇ ਤੇ ਨਾਲ ਸਾਡੇ ਬਲਵਿੰਦਰ ਬੁਲਟ ਬਾਈ ਹੈ। ਗੱਲਬਾਤ ਕਰਦੇ ਹਾਂ ਉਸ ਫਿਲਮ ਬਾਰੇ ਤੇ ਉਸ ਦੇ ਵਿੱਚ ਜੋ ਕੁਝ ਦਿਖਾਇਆ ਗਿਆ, ਲਹਿੰਦੇ ਅਤੇ ਚੜ੍ਹਦੇ ਪੰਜਾਬ ਦੀ ਕਹਾਣੀ ਹੈ, 1990 ਦੇ ਦਹਾਕੇ ਦੀਆਂ ਕਹਾਣੀ ਨੇ। ਸਭ ਤੋਂ ਪਹਿਲਾਂ ਤਨੂ ਗਰੇਵਾਲ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਕਿਵੇਂ ਫਿਲਮ ਮਿਲਦੀ ਹੈ, ਇਹ ਕਿਵੇਂ ਤੁਹਾਡੀ ਇਹਦੇ ਵਿੱਚ ਫਿਲਮ 'ਚ ਹੁੰਦਾ ਕਿ ਤੁਸੀਂ ਕੰਮ ਕਰਨਾ ਹੈ?
ਹਾਂਜੀ, ਸਾਨੂੰ ਉਹਨਾਂ ਦੀ ਟੀਮ ਤੋਂ ਹੀ ਫੋਨ ਆਇਆ ਸੀਗਾ ਤੇ ਉਹਨਾਂ ਨੇ ਜਦੋਂ ਦੱਸਿਆ ਕਿ ਬੀਰ ਸਿੰਘ ਜੀ ਨੇ ਇਹ ਫਿਲਮ ਲਿਖੀ ਆ, ਅਸੀਂ ਬੜੇ ਖੁਸ਼ ਹੋਏ, ਅਸੀਂ ਇੰਟਰਸਟਿਡ ਹੋਏ ਵੀ ਅਸੀਂ ਸਟੋਰੀ ਸੁਣੀਏ, because ਉਹਨਾਂ ਦੀ ਲਿਖਤ 'ਤੇ ਤਾਂ ਅਸੀਂ ਪਹਿਲਾਂ ਤੋਂ ਹੀ ਫੈਨ ਆ। ਤੇ ਜਦੋਂ ਅਸੀਂ ਸੁਣੀ ਤੇ ਸਾਨੂੰ ਬਹੁਤ ਅੱਛੀ ਲੱਗੀ, ਮੇਰਾ ਕੈਰੈਕਟਰ ਬਹੁਤ ਵਧੀਆ ਲੱਗਿਆ, ਬਹੁਤ ਹੀ ਡਿਟੇਲ ਦੇ ਨਾਲ ਉਹਨਾਂ ਨੇ ਮੇਰਾ ਕੈਰੈਕਟਰ ਲਿਖਿਆ। ਤੇ ਮੈਨੂੰ ਸੀਗਾ ਕਿ ਮੈਂ ਪੀਰੀਅਡ ਬੇਸਡ ਫਿਲਮ ਕਰਨੀ ਆ, ਮੈਂ ਇਹੀ ਚੀਜ਼ ਸੋਚੀ ਸੀ, ਆਹ ਸਾਲ ਹੀ ਸੋਚੀ ਸੀ ਤੇ ਉਹ ਚੀਜ਼ ਮੈਨੂੰ ਮਿਲ ਗਈ ਤੇ ਮੈਂ ਬਹੁਤ ਖੁਸ਼ ਹਾਂ ਇਹ ਪ੍ਰੋਜੈਕਟ ਦਾ ਹਿੱਸਾ ਬਣ ਕੇ।
ਅੱਛਾ, ਜਿੱਦਾਂ ਕੈਨੇਡਾ ਤੋਂ ਪੰਜਾਬ, ਪੰਜਾਬ ਤੋਂ ਤੁਹਾਨੂੰ ਸਿੱਧਾ ਪਾਕਿਸਤਾਨ ਭੇਜ ਦਿੱਤਾ ਗਿਆ, ਉਹ ਕਿਵੇਂ ਲੱਗਿਆ?
ਵਧੀਆ ਲੱਗਿਆ। ਮੈਂ ਇਹ ਨਹੀਂ ਸੀ ਸੋਚਿਆ ਮੈਂ ਪੀਰੀਅਡ ਫਿਲਮ ਦੇ ਵਿੱਚ ਪਾਕਿਸਤਾਨੀ ਕੈਰੈਕਟਰ ਨਿਭਾਉਂਗੀ, ਬਟ ਹੈ ਤਾਂ ਉਹ ਪੰਜਾਬੀ ਹੈ ਨਾ, ਸੇਮ ਹੀ ਨੇ।
ਜੀ ਬਿਲਕੁਲ।
ਤੇ ਬਹੁਤ ਵਧੀਆ ਲੱਗਿਆ ਉਹ ਵਾਲਾ ਕਲਚਰ ਵੀ ਐਕਸਪਲੋਰ ਕਰਕੇ, ਬਹੁਤ ਅੱਛਾ ਲੱਗਿਆ।
ਜਿਵੇਂ ਟ੍ਰੇਲਰ ਦੇ ਵਿੱਚ ਵੀ ਦੇਖਿਆ, ਤੁਸੀਂ ਫਿਲਮ ਦੇ ਵਿੱਚ ਮਿਊਟ ਗਰਲ ਦਾ ਰੋਲ ਹੈ ਜਿਹੜਾ ਕਰ ਰਹੇ ਹੋ, ਤੁਹਾਨੂੰ ਔਖਾ ਨਹੀਂ ਲੱਗਿਆ ਚੁੱਪ ਰਹਿਣਾ ਸਾਰੀ ਫਿਲਮ ਦੇ ਵਿੱਚ?
ਇਹ ਕਿਹਨੇ ਦੱਸਿਆ ਤੁਹਾਨੂੰ ਕਿ ਮੈਂ ਮਿਊਟ ਆ ਫਿਲਮ ਦੇ ਵਿੱਚ?
ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ।
ਤੁਸੀਂ ਜ਼ਿਆਦਾ ਸਹੀ ਜ਼ਿਆਦਾ।
ਨਹੀਂ, that's not true. ਬਾਕੀ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ ਵੀ ਕੀ ਹੈਗੇ।
ਅੱਛਾ, ਅਸਲ ਕਹਾਣੀ ਹੈ
ਟਵਿਸਟ ਕੀ ਆ, ਟਵਿਸਟ ਕੀ ਆ, ਉਹ ਬਾਅਦ ਚ ਪਤਾ ਲੱਗੂਗਾ।
ਅੱਛਾ, ਉਹ ਤੁਸੀਂ ਰੱਖਿਆ ਹੋਇਆ ਲੁਕੋ ਕੇ ਹਾਲੇ।
ਹਾਂ, ਇਹ ਬੰਦ ਹੋ ਮੁੱਠੀ ਤੋਂ ਲਾਖ ਕੀ, ਖੁੱਲ ਗਈ ਤਾਂ ਫਿਰ ਖਾਕ ਕੀ। ਅਜੇ ਖੁੱਲਣੀ ਨਹੀਂ, 10 ਤਕਰੀਬ ਨੂੰ ਖੋਲਾਂਗੇ ਆਪਾਂ।
ਜੀ ਜੀ। ਅੱਛਾ, ਜਦੋਂ ਆਪਾਂ ਕਹਾਣੀ ਦੀ ਗੱਲ ਕਰੀਏ, ਤੁਹਾਡਾ ਕਿਸ ਤਰੀਕੇ ਨਾਲ ਸੁਭਾਅ ਬਣਿਆ? ਉਹ ਵੀ ਪਾਕਿਸਤਾਨੀ ਰੋਲ ਹੈ ਤੁਹਾਡਾ ਵੀ ਉਹਦੇ ਵਿੱਚ।
ਨਹੀਂ, ਮੇਰਾ ਇਹ ਤੁਹਾਨੂੰ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਆ, ਮੇਰਾ ਪਾਕਿਸਤਾਨੀ ਨਹੀਂ ਹੈ।
ਹੂੰ।
ਹਾਂ, ਮੈਂ ਆਉਂਦਾ ਜਾਂਦਾ ਵਾਂ ਪਾਕਿਸਤਾਨ 'ਚ।
ਆਉਂਦੇ ਜਾਂਦੇ ਹੋ ਪਾਕਿਸਤਾਨ?
ਹਾਂ, ਮੈਂ ਇੱਥੋਂ ਭਿੱਖੀਵਿੰਡ ਦੇ ਲਾਗੇ ਦਾ ਕੋਈ ਕਿਰਦਾਰ ਹੈ, ਉਹਨਾਂ ਦੇ ਪਿੰਡਾਂ ਦੇ ਜਿਹੜੇ ਬਾਰਡਰ ਦੇ ਨਾਲ ਬੈਠੇ ਪਿੰਡ ਹੈ, ਅਤੇ ਇਹ ਕਿਰਦਾਰ ਦਾ ਆਉਣਾ ਜਾਣਾ ਵਾ ਉੱਧਰ।
ਜੀ। ਹੂੰ।
ਅਤੇ ਇਹ ਹੁਣ ਮੈਂ ਵੀ ਨਹੀਂ ਸਾਰਾ ਦੱਸਣਾ, ਪਰ ਇਹ ਕਿਵੇਂ ਲੈ ਕੇ ਜਾਂਦਾ ਫਿਲਮ ਵੀ ਵੇਖਣੀ ਪੈਣੀ ਆ। ਅਤੇ ਕਹਾਣੀ ਇਹਦੀ ਵਾਕਿਆ ਵਧੀਆ, ਬੜੀ ਸੂਖਮ, ਬੜੀ ਮਤਲਬ ਸੰਜੀਦਾ ਕਹਾਣੀ ਹੈ, ਬੜੀ ਬਰੀਕੀ ਨਾਲ ਇਹਨੂੰ ਵੀਰ ਸਿੰਘ ਨੇ ਲਿਖਿਆ, ਡਾਇਰੈਕਟਰ ਜਨਜੋਤ ਜੀ ਨੇ ਇਹਨੂੰ ਡਾਇਰੈਕਟ ਕੀਤਾ ਅਤੇ ਰਵੀ ਸਾਨਾ ਜਿਹੜੇ ਕੈਮਰਾਮੈਨ ਹੈ ਉਹਨਾਂ ਨੇ ਇਹਨੂੰ ਬੜੇ ਖੂਬਸੂਰਤੀ ਨਾਲ ਸ਼ੂਟ ਕੀਤਾ।
ਜੀ।
ਬਾਕੀ ਸਾਰੇ ਕਿਰਦਾਰ ਸੁੱਖੀ ਚਾਹਲ ਭਾਜੀ, ਤਨੂ ਮੈਮ, ਨਿਰਵੈਰ ਵੀਰ, ਨਵ ਲਹਿਲ, ਜਿੰਨੇ ਵੀ ਤੁਸੀਂ ਇਹ 'ਚ ਬੁਲਟ ਸਾਹਿਬ, ਉੱਧਰੋਂ ਹਨੀ ਮੱਟੂ, ਤੁਸੀਂ ਵੇਖੋਗੇ।
ਜੀ।
ਔਰ ਇਸ ਫਿਲਮ ਦੀ ਖਾਸੀਅਤ ਜਿਹੜੀ ਮੈਨੂੰ ਇਹ ਲੱਗੀ ਸੀ, ਜਦੋਂ ਮੈਂ ਟ੍ਰੇਲਰ ਡੱਬ ਵੀ ਕੀਤਾ ਨਾ, ਡੱਬ ਤੋਂ ਬਾਅਦ ਜਦੋਂ ਮੈਂ ਟ੍ਰੇਲਰ ਡੱਬ ਕਰ ਰਿਹਾ ਸਾਂ, ਜਿਹੜਾ ਮੇਰਾ ਵੀ ਇਹਨਾਂ ਨੇ ਨਾ ਜਨਜੋਤ ਜੀ ਨੇ ਅਤੇ ਸਾਰੀ ਟੀਮ ਨੇ ਨਵੇਂ ਕਲਾਕਾਰਾਂ ਦੇ ਸੀਨ ਟ੍ਰੇਲਰ 'ਚ ਪਾਏ ਆ।
ਜੀ। ਜੀ।
ਔਰ ਮਤਲਬ ਤੁਸੀਂ ਲੋਕੀ ਪਾਉਂਦੇ ਪਹਿਲਾਂ ਹੀਰੋ ਹੀਰੋਇਨਸ ਦੇ ਜਾਂ ਇਹੋ ਜਿਹੇ ਸੀਨ ਜਾਂ ਮੇਨ ਜਿਹੜਾ ਬਹੁਤ ਵੱਡਾ ਐਕਟਰ, ਇਹਦੇ 'ਚ ਤੁਸੀਂ ਬਹੁਤ ਸਾਰੇ ਕਿਰਦਾਰ ਜਿਹੜੇ ਪਹਿਲੀ ਵਾਰੀ ਫਿਲਮ 'ਚ ਆਏ ਆ, ਉਹਨਾਂ ਦੇ ਸੀਨ ਟ੍ਰੇਲਰ 'ਚ ਦਿਖ ਰਿਹਾ।
ਬਿਲਕੁਲ। ਹੂੰ।
ਕਿਉਂ? ਕਹਾਣੀ ਬੋਲ ਰਹੀ ਆ, ਕਹਾਣੀ ਨੂੰ ਉਹ ਅੱਗੇ ਲੈ ਕੇ ਜਾਂਦਾ, ਅਤੇ ਜਦੋਂ ਫਿਲਮ 'ਚ ਵੇਖੋਗੇ ਤਾਂ ਤੁਸੀਂ ਵੇਖੋਗੇ।
ਕਹਾਣੀ ਨੂੰ ਮਤਲਬ ਹਰ ਇੱਕ ਕਿਰਦਾਰ ਆ ਜਿਹੜਾ ਅੱਗੇ ਤੋਰਦਾ ਉਹਦੇ ਵਿੱਚ।
ਬਿਲਕੁਲ, ਇਹ ਕਹਾਣੀ ਹੀਰੋਜ਼ ਦੀ ਕਹਾਣੀ ਨਹੀਂ ਹੈ, ਇਹ ਕਿਰਦਾਰਾਂ ਦੀ ਕਹਾਣੀ ਹੈ। ਨਿਰਵੈਰ ਪੰਨੂ ਤੁਹਾਨੂੰ ਹੀਰੋ ਨਹੀਂ ਲੱਗੇਗਾ ਇਸ ਫਿਲਮ 'ਚ, ਪਰ ਉਹਨੇ ਨਿਭਾਇਆ ਜਿਸ ਤਰੀਕੇ ਨਾਲ ਜਿਸ ਕਿਰਦਾਰ ਨੂੰ, ਤੁਸੀਂ ਵੇਖਿਓ ਕਿੰਨਾ ਮਤਲਬ ਆਹ ਦੇਸੀ ਜਿਹਾ ਮੁੰਡਾ ਯਾਰ, ਉਹ ਪੇਂਡੂ ਜਿਹੜਾ ਕਿਸ ਤਰ੍ਹਾਂ ਉਹਦਾ ਅਨਭੋਲਪੁਣੇ 'ਚ ਹੀ ਪਾਕਿਸਤਾਨ ਚਲ ਜਾਂਦਾ ਇੱਕ ਕੁੜੀ ਦੀ ਮੁਹੱਬਤ ਦੇ ਵਿੱਚ।
ਹੂੰ। ਹੂੰ। ਜੀ।
ਅਤੇ ਇਹ ਬਹੁਤ ਸੋਹਣੀ, ਮਤਲਬ ਮੈਂ ਸਾਰੀ ਬਿਆਨ ਕਰ ਦਾਂਗਾ ਤਾਂ ਫਿਰ ਫਿਲਮ ਕਿਹਨੇ ਵੇਖਣੀ ਹੈ, ਸੋ ਇਹ ਵੇਖ ਕੇ ਪਤਾ ਲੱਗਣਾ।
ਅੱਛਾ, ਉੱਦਾਂ ਇਹ ਕਹਾਣੀ ਜਾਂ ਇਸ ਤਰੀਕੇ ਦੀ ਕਦੇ ਅਸਲੀਅਤ ਦੇ ਵਿੱਚ ਸੁਣੀ ਹੋਵੇ ਤੁਸੀਂ ਕਿ ਇੱਦਾਂ ਕੋਈ ਬੰਦਾ ਟੱਪ ਗਿਆ ਹੋਵੇ?
ਨਹੀਂ, ਅਸਲੀਅਤ 'ਚ ਤਾਂ ਹੁਣ ਜਦੋਂ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਇੱਕ ਪਤਾ ਲੱਗਾ ਹੈ ਕਿ ਇੱਕ 15-16 ਸਾਲ ਦੀ ਕੁੜੀ ਉੱਧਰ ਫਿਰੋਜ਼ਪੁਰ ਬੈਲਟ 'ਚ ਆ ਗਈ ਸੀ ਇੱਧਰ, ਅਤੇ ਉਹ ਜਿਸ ਤਰ੍ਹਾਂ ਹੁਣ ਬੱਚਾ ਇੱਕ ਕਾਬਲ ਤੋਂ ਆ ਗਿਆ ਇੱਧਰ ਜਹਾਜ਼ ਦੇ ਟਾਇਰ 'ਚ, ਅਤੇ ਇਹੀ ਕਹਾਣੀਆਂ ਬਣਦੀਆਂ ਨੇ, ਇਹੀ ਐਕਚੁਅਲੀ ਵਾਕਿਆ ਹੁੰਦੇ ਜਿਹੜੇ ਵਾਕਿਆਂ ਨੂੰ ਫਿਰ ਕੋਈ ਬੰਦੇ ਦੇ ਦਿਮਾਗ 'ਤੇ ਪੱਟੀ ਚੜ੍ਹ ਜਾਂਦੀ ਵੀ ਇੱਥੇ ਕੁਝ ਕੰਮ ਕੀਤਾ ਜਾ ਸਕਦਾ।
ਜੀ। ਛੱਡ ਕੇ ਆਂਦਾ।
ਇੱਕ ਬਹੁਤ ਪੁਰਾਣੀ ਫਿਲਮ ਹੈ ਰਾਮਚੰਦ ਪਾਕਿਸਤਾਨੀ, ਉਹਦੇ 'ਚ ਵੀ ਇੱਕ ਬੱਚਾ ਜਿਹੜਾ ਵਾ ਉਹ ਇੱਧਰ ਆ ਜਾਂਦਾ ਅਤੇ ਉਹਦੇ ਨਾਲ ਕਿਵੇਂ ਟਰੀਟ ਹੁੰਦਾ, ਉਹ ਵੇਖਣ ਵਾਲੀ ਫਿਲਮ ਹੈ।
ਜੀ।
ਅਤੇ ਇਹ ਸਾਡੀ ਫਿਲਮ ਵੀ ਵੇਖਣ ਵਾਲੀ ਹੈ, ਤੁਹਾਨੂੰ ਦੱਸਣੀ ਨਹੀਂ ਅਸੀਂ, ਤੁਸੀਂ ਤਾਂ 10 ਅਕਤੂਬਰ ਨੂੰ ਸਿਨੇਮਾ ਘਰਾਂ 'ਚ ਜਾ ਕੇ ਵੇਖੋਗੇ ਵੀ ਕਹਾਣੀ ਕੀ ਆ।
ਹੂੰ। ਜੀ। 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 ਅੱਛਾ ਬਲਵਿੰਦਰ ਭਾਈ, ਜਿੱਦਾਂ ਆਪਾਂ ਫਿਲਮ ਦੇ ਵਿੱਚ ਵੀ ਦੇਖਿਆ ਵੀ ਜਿਹੜੀ ਸਰਹੱਦ ਹੈ ਜ਼ਮੀਨ ਦੇ ਉੱਤੇ ਤੇ ਚਲੋ ਕੱਟੇ ਗਏ, ਮਤਲਬ ਹੱਦਾਂ ਬਣ ਗਈਆਂ, ਪਰ ਦਿਲਾਂ ਦੇ ਵਿੱਚ ਨਹੀਂ ਬਣ ਸਕਦੀਆਂ ਨਾ।
ਇਹ ਬੰਦੇ ਦੀ ਕਾਢ ਹੈ ਜਿਹੜੀਆਂ ਹੱਦਾਂ ਬਣਾਈਆਂ ਨੇ, ਅਤੇ ਦਿਲਾਂ ਦੀ ਜਿਹੜੀ ਹੱਦ ਹੈਗੀ ਆ ਉਹ ਕੋਈ ਹੱਦ ਨਹੀਂ ਹੈਗੀ। ਜਿਵੇਂ ਦੁਨੀਆ ਦੇ ਵਿੱਚ ਕੀ ਹੁੰਦਾ ਕਿ ਅਸੀਂ ਸਾਰੇ ਲੋਕ ਤੋੜਨ 'ਤੇ ਲੱਗੇ ਹੋਏ ਹਾਂ ਫਿਲਹਾਲ। ਹੁਣ ਤਾਂ ਬਹੁਤ ਜ਼ਿਆਦਾ ਡਿਵੀਜ਼ਨਾਂ ਪੈਦਾ ਕੀਤੀਆਂ ਜਾ ਰਹੀਆਂ ਨੇ, ਚਾਹੇ ਕਾਸਟ ਵਾਈਜ਼ ਹੈ, ਰਿਲੀਜਨ ਵਾਈਜ਼ ਹੈ, ਕੰਟਰੀ ਵਾਈਜ਼ ਹੈ, ਸਾਰਾ ਕੁਛ ਕੀਤਾ ਜਾ ਰਿਹਾ। ਤਾਂ ਜਿੱਥੇ ਆਰਟ ਦਾ ਕੰਮ ਆ ਜਾਂਦਾ ਤਾਂ ਆਰਟ ਫਿਰ ਸਭ ਹੱਦਾਂ ਦੇ ਉੱਤੋਂ ਦੀ ਉਹਨੂੰ ਦਰੜ ਕੇ ਲੰਘ ਜਾਂਦੀ ਉਹਦੇ ਉੱਤੋਂ ਦੀ। ਤਾਂ ਇਹੀ ਸਾਡੀ ਫਿਲਮ ਨੇ ਵੀ ਇਹੀ ਕੰਮ ਕੀਤਾ ਕਿ ਅਸੀਂ ਜਿਹੜੀਆਂ ਦਰਾਰਾਂ ਵਾਰ-ਵਾਰ ਉਹ ਪੈਦਾ ਕਰਦੇ ਆ, ਚਾਹੇ ਪੋਲੀਟਿਕਸ ਜਿੱਥੇ ਜਿੰਨੀਆਂ ਘਟਨਾਵਾਂ ਪੈਦਾ ਕਰਕੇ, ਤਾਂ ਉਹ ਸਾਨੂੰ ਜਿਹੜੀਆਂ ਉਹ ਦਰਾਰਾਂ ਨੇ ਉਹ ਮਤਲਬ ਸਹਿਣ ਨਹੀਂ ਹੁੰਦੀਆਂ ਕਲਾਕਾਰਾਂ ਨੂੰ। ਫਿਰ ਅਸੀਂ ਹੌਲੀ ਹੌਲੀ ਫਿਰ ਆਪਣੀ ਕਲਾ ਦੇ ਨਾਲ ਉਹਦੀ ਮੱਲ੍ਹਮ ਲਾਉਂਦੇ ਹਾਂ, ਉਹ ਫੱਟ ਜਿਹੜੇ ਹਰੇ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਵੈਸੇ ਗਏ ਹੋ ਲਹਿੰਦੇ ਪੰਜਾਬ ਕਦੇ?
ਹਾਂਜੀ, ਮੇਰੇ ਦਾਦੇ ਉੱਧਰੋਂ ਹੀ ਆਏ ਹਾਂ ਅਸੀਂ।
ਲਹਿੰਦੇ ਪੰਜਾਬ ਉੱਧਰੋਂ ਆਏ ਆ। ਹਾਂ, ਫਿਰ ਤੇ ਤੁਹਾਨੂੰ ਮਤਲਬ ਜ਼ਿਆਦਾ ਲੱਗਿਆ ਹੋਣਾ ਕੰਮ ਕਰਨ ਦੇ ਵਿੱਚ।
ਅਸੀਂ ਉੱਧਰ ਦੇ ਹੀ ਹਾਂ ਅਸਲ ਦੇ ਵਿੱਚ ਤਾਂ। ਹਾਂ, ਦੇਖੋ, ਚਾਹਤ ਹਮੇਸ਼ਾ ਆਉਂਦੀ, ਜਿਹੜਾ ਵੀ ਬੰਦਾ ਜਿਉਂਦਾ ਹੈ ਨਾ, ਜਿਹਦਾ ਦਿਲ ਹੈ, ਉਹਦੇ ਅੰਦਰ ਇਹ ਹਮੇਸ਼ਾ ਸਵਾਲ ਰਹਿੰਦਾ।
ਜੀ,
ਜੇ ਬੱਚੇ ਨੂੰ ਕਹੀਏ ਨਾ ਬੱਚਾ ਉਹ ਕੰਧ ਤੋਂ ਪਰਲੇ ਪਾਸੇ ਨਹੀਂ ਜਾਣਾ, ਉਹਦਾ ਸਵਾਲ ਹੋਊਗਾ ਵੀ ਇਹ ਕੰਧ ਕਿਉਂ ਵਿਚਾਲੇ ਖੜ੍ਹੀ ਹੋਈ ਹੈ, ਇਹ ਕੰਧ ਦਾ ਮਤਲਬ ਕੀ ਹੋਇਆ?
ਬਿਲਕੁਲ। ਹੂੰ
ਜਿਹੜਾ ਹਿਊਮਨ ਉਹਦਾ ਕੁਐਸਚਨ ਹੈ ਵੀ ਇਹ ਦੀਵਾਰਾਂ ਕਿਉਂ ਹੈਗੀਆਂ ਨੇ।
ਹੂੰ
ਤਾਂ ਵਾਰ-ਵਾਰ ਜਿਹੜੀਆਂ ਫਿਲਮਾਂ ਨੇ ਦੀਵਾਰਾਂ ਨੂੰ ਤੋੜਨ ਲਈ ਬਣਦੀਆਂ ਨੇ ਵੀ ਅਸੀਂ ਯਾਰ ਅਸੀਂ ਇਹ ਵਾਰ-ਵਾਰ ਉਹਨਾਂ ਨੂੰ ਥੋਟ ਦਿੰਦੇ ਹਾਂ ਲੋਕਾਂ ਨੂੰ ਯਾਰ ਕਿ ਇਹ ਪੋਸੀਬਲ ਨਹੀਂ ਹੈਗਾ ਕਿ ਅਸੀਂ ਆਰਾਮ ਨਾਲ ਇੱਥੋਂ ਜਾਈਏ, ਉੱਧਰ ਲੋਕ ਇੱਧਰ ਆਉਣ, ਇੱਧਰਲੇ ਉੱਧਰ ਜਾਣ।
ਜੀ।
ਤਾਂ ਇਹ ਹੋ ਸਕਦਾ ਕਦੇ ਸੰਭਵ ਹੋ ਵੀ ਜਾਵੇ।
ਹੂੰ ਪੰਜਾਬੀ ਸਿਨੇਮੇ ਵਿੱਚ ਵੀ ਬੜੀਆਂ ਘੱਟ ਫਿਲਮਾਂ ਬਣਦੀਆਂ ਬਈ ਇੱਦਾਂ ਦੀਆਂ। ਆਮ ਤੌਰ 'ਤੇ ਆਪਾਂ ਦੇਖਿਆ ਕਿ ਕਾਮੇਡੀ ਨੂੰ ਜ਼ਿਆਦਾ ਰੱਖਿਆ ਜਾਂਦਾ, ਪਰ ਇੱਦਾਂ ਦੀਆਂ ਫਿਲਮਾਂ ਬੜੀਆਂ ਘੱਟ ਬਣਦੀਆਂ ਨੇ।
ਨਹੀਂ, ਕਾਮੇਡੀ ਦਾ ਇੱਕ ਮੈਨੂੰ ਇਹ ਲੱਗਦਾ ਜਿਹੜਾ ਮੈਂ ਸਟੱਡੀ ਕੀਤਾ ਨਾ, ਦੇਖੋ ਪੰਜਾਬੀਆਂ ਦੀ ਇੱਕ ਸਭ ਤੋਂ ਸੋਹਣੀ ਖਾਸੀਅਤ ਹੈ, ਤੁਸੀਂ ਕਿਸੇ ਦੇ ਮਰਗਤ 'ਤੇ ਚਲੇ ਜਾਇਓ, ਡੈਥ ਹੋਈ ਹੋਈ ਹੋਊਗੀ, ਇਹ ਲੋਕ ਉੱਥੇ ਵੀ ਹੱਸ ਲੈਂਦੇ ਆ।
ਹੂੰ ਜੀ, ਬਿਲਕੁਲ।
ਸਾਡੀ ਜ਼ਿੰਦਗੀ ਦਾ ਜਿਹੜਾ ਮੇਨ ਉਹ ਹੈ, ਅਸੀਂ ਹੱਸਦੇ ਹਾਂ, ਅਸੀਂ ਦੁੱਖ 'ਚ ਵੀ ਹੱਸਦੇ ਹਾਂ, ਈਵਨ ਕਿ ਅਸੀਂ ਕਈ ਵਾਰੀ ਤਮਾਸ਼ਬੀਨ ਵੀ ਲੱਗਣ ਲੱਗ ਜਾਂਦੇ ਹਾਂ ਵੀ ਜਿੱਥੇ ਨਹੀਂ ਹੱਸਣ ਦੀ ਲੋੜ ਅਸੀਂ ਉੱਥੇ ਵੀ ਹੱਸ ਲੈਂਦੇ ਹਾਂ।
ਹੂੰ ਹੂੰ
ਤਾਂ ਕਾਮੇਡੀ ਦਾ ਹੋਣਾ ਮੈਨੂੰ ਲੱਗਦਾ ਜ਼ਿੰਦਾ ਦਿਲੀ ਦੀ ਨਿਸ਼ਾਨੀ ਹੈ, ਪਰ ਸਿਰਫ ਇੱਕ ਰੰਗ ਹੋਣਾ ਉਹ ਖਤਰਨਾਕ ਹੈ।
ਜੀ।
ਵੀ ਜੇ ਤੁਸੀਂ ਇੱਕੋ ਹੀ ਰੰਗ ਦੇਖੀ ਜਾਓਗੇ ਤਾਂ ਫਿਰ ਸਿਨੇਮੇ ਦੇ ਦੂਜੇ ਸ਼ੇਡ ਨੇ ਜਿਹੜੇ ਉਹ ਕਿਤੇ ਮਤਲਬ ਲੋਕੀ ਮੰਗਣ ਲੱਗ ਜਾਣਗੇ ਵੀ ਉਹ ਵੀ ਦਿਓ। ਜਦੋਂ ਐਂ ਵੰਨ ਸੁਵੰਨਤਾ ਦੀਆਂ ਫਿਲਮਾਂ ਬਣਨਗੀਆਂ, ਕਾਮੇਡੀ ਬਣੂਗੀ, ਫਿਰ ਇਸ ਤਰ੍ਹਾਂ ਦੀ ਕੋਈ ਸੋਹਣੀ ਜਿਹੀ ਫਿਲਮ ਮਤਲਬ ਸੈਂਸੀਬਲ ਫਿਲਮ ਬਣੂਗੀ, ਫਿਰ ਇਸ ਤੋਂ ਬਾਅਦ ਕੋਈ ਹੀਰੋਇਕ ਫਿਲਮ ਬਣੂਗੀ, ਤਾਂ ਲੋਕਾਂ ਨੂੰ ਫਿਰ ਉਹ ਵੰਨ ਸੁਵੰਨਤਾ 'ਚ ਸਵਾਦ ਆਊਗਾ।
ਬਿਲਕੁਲ। ਅੱਛਾ, ਨਿਰਵੈਰ ਪੰਨੂ ਨਾਲ ਕੰਮ ਕਰਕੇ ਕਿਸ ਤਰੀਕੇ ਦਾ ਐਕਸਪੀਰੀਅੰਸ ਸੀ ਤੁਹਾਡਾ ਵਿੱਚ?
ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਉਹ ਬਹੁਤ ਹੀ ਵਧੀਆ ਕੋ ਆਰਟਿਸਟ ਨੇ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਅਤੇ ਉਹ ਬਹੁਤ ਸ਼ਾਰਪ ਨੇ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਫਿਲਮ ਦੇ ਵਿੱਚ, ਬਹੁਤ ਛੇਤੀ ਸਿੱਖਿਆ ਅਤੇ ਫਿਲਮ ਦੇਖ ਕੇ ਤੁਹਾਨੂੰ ਲੱਗੂਗਾ ਨਹੀਂ ਕਿ ਉਹਨਾਂ ਦੀ ਪਹਿਲੀ ਫਿਲਮ ਆ ਅਤੇ ਆਮ ਰੀਅਲੀ ਹੈਪੀ। ਹਾਂਜੀ,
ਹੂੰ ਅੱਛਾ, ਜਿੱਦਾਂ ਆਪਾਂ ਗੱਲ ਕਰੀਦੀ ਆਪਾਂ ਨਿਰਵੈਰ ਪੰਨੂ ਦੀ ਜਾਂ ਉਹਦੇ ਨਾਲ ਹੀ ਵੀਰ ਸਿੰਘ ਦੀ ਗੱਲ ਕਰੀਏ, ਤਾਂ ਵੀਰ ਸਿੰਘ ਨੇ ਮਤਲਬ ਗੀਤ ਬੜੇ ਸੋਹਣੇ ਸੋਹਣੇ ਲਿਖੇ ਨੇ, ਤਾਂ ਹੁਣ ਉਹਨਾਂ ਨੇ ਇੱਕ ਫਿਲਮ ਲਿਖ ਦਿੱਤੀ ਗਈ ਹੈ। ਉਹ ਫਿਲਮ ਤੁਹਾਨੂੰ ਕਿਸ ਤਰੀਕੇ ਦੀ ਲੱਗੀ ਵੀ ਉਹਨਾਂ ਦੇ ਗੀਤਾਂ ਨਾਲੋਂ ਵੱਖ ਹੈ ਜਾਂ ਉਹੀ ਰੰਗ ਉਹਨਾਂ ਨੇ ਆਪਦੀ ਫਿਲਮ ਵਿੱਚ ਪਾਇਆ?
ਇਹ ਨਾ ਸੁਮੇਲ ਹੈ ਇੱਕ ਕੁਦਰਤੀ ਨਾ, ਦੋਵਾਂ ਦੇ ਸੁਭਾਅ ਵੀ ਇੱਕੋ ਜਿਹੇ ਨੇ, ਸ਼ੌਂਕ ਵੀ ਇੱਕੋ ਜਿਹੇ ਨੇ।
ਹੂੰ
ਵੀਰ ਸਿੰਘ ਵੀ ਗਾਉਂਦੇ ਨੇ, ਨਿਰਵੈਰ ਵੀ ਗਾਉਂਦੇ ਨੇ, ਵੀਰ ਸਿੰਘ ਲਿਖਦੇ ਵੀ ਨੇ, ਨਿਰਵੈਰ ਵੀ ਲਿਖਦੇ ਨੇ, ਅਤੇ ਵੀਰ ਸਿੰਘ ਐਕਟਰ ਵੀ ਨੇ ਅਤੇ ਨਿਰਵੈਰ ਸਿੰਘ ਵੀ ਐਕਟਰ ਹੈ।
ਜੀ, ਬਿਲਕੁਲ
ਅਤੇ ਇਹ ਸੁਭਾਵਾਂ 'ਚ ਜਦੋਂ ਇੱਕ ਚੀਜ਼ ਪੋਜ਼ੀਟਿਵਿਟੀ ਨਾਲ ਉਪਜਦੀ ਆ ਨਾ, ਤਾਂ ਉਹ ਬਹੁਤ ਸੋਹਣੀ ਉਪਜਦੀ ਆ।
ਜੀ।
ਵੈਸੇ ਪਹਿਲਾਂ ਤਾਂ ਇਹ ਜਿਹੜੀ ਉਪਜ ਤਾਂ ਹੈਗੀ ਆ ਵੀਰ ਸਿੰਘ ਜੀ ਦੀ, ਅਤੇ ਇਹਨਾਂ ਨੇ ਬਾਅਦ 'ਚ ਫਿਰ ਸੋਚਿਆ ਵੀ ਆਪਾਂ ਨਿਰਵੈਰ ਸਿੰਘ ਸੋਹਣਾ ਕਿਰਦਾਰ ਨਿਭਾ ਸਕਦਾ ਵਾ। ਹੋਰ ਵੀ ਹੀਰੋ ਸਨ ਪਰ ਉਹ ਹੀਰੋ ਲੱਗਣੇ ਸੀ।
ਹੂੰ
ਇਸ ਕਿਰਦਾਰ ਨੂੰ ਨਿਰਵੈਰ ਹੀ ਸਾਦਗੀ ਨਾਲ ਨਿਭਾ ਸਕਦੇ। ਇੱਥੇ ਸਾਧ ਮੁਰਾਦਾ ਜਿਹਾ ਇੱਕ ਹੀਰੋ ਚਾਹੀਦਾ ਸੀ, ਬੰਦਾ ਚਾਹੀਦਾ ਸੀ, ਕਿਰਦਾਰ ਚਾਹੀਦਾ ਸੀ।
ਜੀ।
ਫਿਰ ਵੀਰ ਸਿੰਘ ਨੇ ਉਹ ਹੋ ਸਕਦਾ ਉਹਨਾਂ ਦੀ ਸੋਚਾਂ ਦੇ ਵਿੱਚ ਮਤਲਬ ਕੋਈ ਉਹ ਉਡਾਰੀਆਂ ਮਾਰ ਰਿਹਾ ਹੋਵੇ ਤਾਂ ਨਿਰਵੈਰ ਸੀ। ਅਤੇ ਉਹ ਤੁਸੀਂ ਜਦੋਂ ਵੇਖੋਗੇ ਤਾਂ ਉਹ ਲੱਗੇਗਾ ਕਿ ਵਾਕਿਆ ਯਾਰ ਇਹ ਬੰਦਾ ਹੀ ਇਸੇ ਥਾਂ 'ਤੇ ਫਿੱਟ ਹੋਣ ਵਾਲਾ ਸੀ, ਹੋਰ ਕੋਈ ਇਸ ਕਿਰਦਾਰ ਨੂੰ ਕਰ ਨਹੀਂ ਸੀ ਸਕਦਾ। ਕਰ ਤਾਂ ਸਾਰੇ ਸਕਦੇ ਸੀ ਮਗਰ ਉਹ ਜਚਣਾ ਨਹੀਂ ਸੀ। ਸੋ ਇਸੇ ਤਰ੍ਹਾਂ ਤਨੂ ਜੀ ਆ, ਅਤੇ ਤੁਸੀਂ ਜਲਵਾ ਵੇਖੋਗੇ ਜੇ ਟ੍ਰੇਲਰ 'ਚ ਤਾਂ ਵੇਖਿਆ ਹੀ ਆ। ਹੋਰ ਵੀ ਬਹੁਤ ਸਾਰੇ ਕਿਰਦਾਰ ਨੇ, ਜਿਸ ਤਰ੍ਹਾਂ ਹਨੀ ਮੱਟੂ, ਇਹਦਾ ਨਵਾਂ ਰੂਪ ਵੇਖਣ ਨੂੰ ਮਿਲੇਗਾ।
ਜੀ, ਹਾਂ
ਔਰ ਮੈਂ ਖੁਦ ਕੋਈ ਉਸ ਤਰ੍ਹਾਂ ਨਹੀਂ ਕਹਿ ਰਿਹਾ ਕਿ ਮੂੰਹ 'ਤੇ ਖੜ੍ਹੇ ਨੇ, ਮੈਂ ਬਹੁਤ ਸਾਰੀਆਂ ਫਿਲਮਾਂ 'ਚ ਨਾ ਜਿਹੜੇ ਮਾਝੇ ਦੇ ਬੰਦੇ ਨਹੀਂ ਆ, ਉਹ ਜਦੋਂ ਕਿਸੇ ਪਟਿਆਲੇ ਵਾਲਿਆਂ ਨੂੰ ਜਾਂ ਚੰਡੀਗੜ੍ਹ ਵਾਲਿਆਂ ਨੂੰ ਮਾਝੇ ਦਾ ਕਿਰਦਾਰ ਦਈਏ ਤਾਂ ਉਹ ਭਾਊਆਂ ਵਾਲੀ ਭਾਸ਼ਾ ਜਿਹੜੀ ਨਾ, ਲਾਹੌਰੀ ਭਾਸ਼ਾ ਕਹਿੰਦੇ ਆ, ਉਹਨਾਂ ਨੂੰ ਬਣਾ ਕੇ ਬੋਲਣੀ ਪੈਂਦੀ ਆ।
ਜੀ, ਹੂੰ ਜੀ, ਹੂੰ
ਬਲਵਿੰਦਰ ਬੁਲਟ ਨੇ ਜੋ ਬੋਲੀ ਸੀ, ਮੈਂ ਇਹਦਾ ਜਦੋਂ ਟ੍ਰੇਲਰ ਡੱਬ ਕੀਤਾ ਸੀ, ਮੈਂ ਉਦੋਂ ਸੁਣ ਕੇ ਨਾ ਇੱਕ ਮਨ 'ਚ ਹੁੰਦੀ ਆ ਖੁਸ਼ੀ, ਉਹ ਮੈਨੂੰ ਖੁਸ਼ੀ ਮਤਲਬ ਮਹਿਸੂਸ ਹੋਈ ਕਿ ਇਹ ਬੰਦੇ ਨੇ ਲਾਗੇ ਬਹੁਤ ਨੇੜੇ ਬਰੀਕੀ ਤਰੀਕੇ ਨਾਲ ਇਹਨੂੰ ਵਾਚ ਕਰਕੇ ਅਤੇ ਫੜਿਆ ਅਤੇ ਇਹਨੂੰ ਨਿਭਾਇਆ। ਅਤੇ ਤੁਹਾਨੂੰ ਲੱਗੇਗਾ ਨਹੀਂ ਕਿ ਬੰਦਾ ਲਾਹੌਰੀ ਆ ਕਿ ਪਟਿਆਲਵੀ ਆ। ਸੇਮ ਗੱਲ ਮੈਂ ਤੁਹਾਨੂੰ ਦੱਸਣਾ, ਸੰਜੂ ਫਿਲਮ 'ਚ ਮੈਨੂੰ ਉਦੋਂ ਤੱਕ ਪਤਾ ਨਹੀਂ ਸੀ ਵੀ ਵਿੱਕੀ ਕੌਸ਼ਲ ਮਤਲਬ ਪੰਜਾਬੀ ਆ।
ਜੀ।
ਉਹ ਜਦੋਂ ਮੈਂ ਉਹਦਾ ਕਿਰਦਾਰ ਵੇਖਿਆ ਨਾ ਗੁਜਰਾਤੀ ਦਾ ਦੋਸਤ ਦਾ, ਤੁਸੀਂ ਜੱਜ ਨਹੀਂ ਕਰ ਸਕਦੇ ਵੀ ਇਹ ਬੰਦਾ, ਮੈਂ ਕਿੰਨਾ ਚਿਰ ਮੈਂ ਇਹੋ ਸਮਝਦਾ ਰਿਹਾ ਵੀ ਉਹ ਗੁਜਰਾਤੀ ਹੈ ਬੰਦਾ, ਇੰਨੀ ਉਹਨੇ ਸ਼ਿੱਦਤ ਨਾਲ ਉਹ ਕਿਰਦਾਰ ਨਿਭਾਇਆ ਵੀ ਇੰਨੀ ਡੈਪਥ ਜਾਏ। ਅਤੇ ਇਸੇ ਤਰ੍ਹਾਂ ਹੀ ਸਾਡੀ ਫਿਲਮ ਦੇ ਕਲਾਕਾਰਾਂ ਨੇ ਅਤੇ ਬਲਵਿੰਦਰ ਬੁਲਟ ਹੋਰਾਂ ਨੇ ਮਤਲਬ ਪੂਰੀ ਸ਼ਿੱਦਤ ਨਾਲ ਕੰਮ ਕੀਤਾ ਵਾ। ਸਾਡੀਆਂ ਨਿੱਜੀ ਤੌਰ 'ਤੇ ਪਰਸਨਲੀ ਦੁਆਵਾਂ ਵੀ ਆ ਵੀ ਪਰਮਾਤਮਾ ਇਸ ਫਿਲਮ ਨੂੰ ਜ਼ਰੂਰ ਚਲਾਵੇ, ਦਰਸ਼ਕ ਜ਼ਰੂਰ ਸਿਨੇਮੇ ਤੱਕ ਆਉਣ।
ਹੁਣ ਤੱਕ ਦੇ ਕਿਸ ਤਰੀਕੇ ਦੇ ਰਿਵਿਊਜ਼ ਆ ਰਹੇ ਆ ਲੋਕਾਂ ਦੇ, ਤੁਹਾਨੂੰ ਆ ਰਹੇ ਹੋਣਗੇ DM ਵਗੈਰਾ, ਕਿ ਕੀ ਕਹਿਣਾ ਟ੍ਰੇਲਰ ਦੇਖਣ ਤੋਂ ਬਾਅਦ, ਕਿ ਕਿਸ ਤਰੀਕੇ ਦੀ ਲੱਗੀ ਨਵੀਂ ਚੀਜ਼ ਜੋ ਵੀ?
ਹਾਂਜੀ, ਬਹੁਤ ਖੁਸ਼ ਹੋ ਰਹੇ ਨੇ ਆਡੀਅੰਸ ਅਤੇ ਇਹ ਚੀਜ਼ ਦੇਖ ਕੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ, ਅਸੀਂ ਵੀ ਬਹੁਤ ਐਕਸਾਈਟਿਡ ਹਾਂ ਅਤੇ ਟ੍ਰੇਲਰ ਨੂੰ ਦੇਖ ਕੇ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ ਅਤੇ ਇਹ ਚੀਜ਼ I think ਮੈਂ ਸ਼ੋਰ ਹਾਂ ਕਿ ਫਿਲਮ ਦੇਖ ਕੇ ਵੀ ਬਹੁਤ ਜ਼ਿਆਦਾ ਖੁਸ਼ ਹੋਣਗੇ ਸਾਰੇ ਜਾਣੇ।
ਬਹੁਤ ਘੱਟ ਐਕਟਰਸ ਹੁੰਦੇ ਆ ਜੋ ਗੀਤਾਂ ਤੋਂ ਬਾਅਦ ਫਿਲਮਾਂ ਵਿੱਚ ਪੈਰ ਧਰਦੇ ਅਤੇ ਕਾਮਯਾਬ ਹੁੰਦੇ, ਤੁਸੀਂ ਮੰਨਦੇ ਹੋ ਉਹਨਾਂ ਦੇ ਵਿੱਚੋਂ ਇੱਕ ਹੋ ਤੁਸੀਂ ਵੀ ਲਗਾਤਾਰ ਫਿਲਮਾਂ ਕਰ ਰਹੇ ਹੋ?
ਹਾਂਜੀ, ਜਰਨੀ ਸ਼ੁਰੂ ਹੋਈ ਹੈ ਫਿਲਮਾਂ ਦੀ, ਵਧੀਆ ਜਾ ਰਿਹਾ ਸਾਰਾ ਕੁਛ ਅਤੇ I hope ਅੱਗੇ ਵੀ ਵਧੀਆ ਹੀ ਜਾਂਦਾ ਰਹੇ।
ਇਹ ਫਿਲਮ ਦੇ ਵਿੱਚ ਕੋਈ ਮੁਸ਼ਕਲ ਆਈ ਹੋਵੇ ਪਾਕਿਸਤਾਨੀ ਰੋਲ ਕਰਦੇ ਆ, ਕਿਉਂਕਿ ਕੈਨੇਡਾ ਤੋਂ ਪੰਜਾਬ ਵਾਲੀ ਗੱਲ ਫੇਰ ਆ ਗਈ ਕਿ ਉੱਧਰੋਂ ਸਿੱਧਾ ਪਾਕਿਸਤਾਨ, ਕੋਈ ਮੁਸ਼ਕਲਾਂ ਉਦੋਂ?
ਨਹੀਂ, ਪਾਕਿਸਤਾਨ ਪੰਜਾਬ ਵਾਂਗੂ ਹੀ ਆ, ਸੇਮ ਹੀ ਆ ਅਤੇ ਸੇਮ ਹੀ ਲੱਗਿਆ ਮੈਨੂੰ।
ਜੀ। ਬਾਈ, ਲੱਗਦਾ ਹੈ ਇਸ ਮੂਵੀ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜੀਆਂ ਉਹ ਆਪਾਂ ਗੱਲ ਕੀਤੀ ਨਫ਼ਰਤਾਂ ਦੀ, ਉਹ ਖਤਮ ਹੋਣਗੀਆਂ ਕਿਤੇ ਨਾ ਕਿਤੇ, ਕਿਉਂਕਿ ਲਗਾਤਾਰ ਵਧਾਉਣ ਵਾਲੇ ਬਹੁਤ ਨੇ ਪਰ ਉਹ ਨਫ਼ਰਤ ਨੂੰ ਘਟਾਉਣ ਵਾਲੇ ਬੜੇ ਘੱਟ ਨੇ।
ਝਾੜੂ ਲਾਉਣ ਵਾਲਾ ਕੰਮ ਹੈ, ਮਿੱਟੀ ਘੱਟਾ ਆਉਂਦਾ ਰਹਿੰਦਾ, ਝਾੜੂ ਲਾਉਣ ਵਾਲੇ ਝਾੜੂ ਲਾਈ ਜਾਂਦੇ ਆ।
ਜੀ।
ਤਾਂ ਮੈਨੂੰ ਲੱਗਦਾ ਵੀ ਦਿਲਾਂ ਦੇ ਅੰਦਰ ਜਿਹੜੀ ਹੈਗੀ ਸੀ ਉਹ ਪਿਆਰ ਦੀ ਭਾਵਨਾ ਤਾਂ ਜਾਗਦੀ ਹੈ ਜਦੋਂ ਤੁਸੀਂ ਸੋਹਣੀ ਚੀਜ਼ ਦੇਖਦੇ ਹੋ। ਅਤੇ ਫਿਲਮ ਉਸ ਲੜੀ ਨੂੰ ਜਿਹੜੀ ਕਲਾਕਾਰ ਹੁਣ ਤੱਕ ਨਿਭਾਉਂਦੇ ਆਏ ਆ ਵੀ ਯਾਰ ਇਹ ਹੱਦਾਂ ਸਰਹੱਦਾਂ ਖਤਮ ਕਰੋ, ਉਹਦੇ ਵਿੱਚ ਇਹ ਬਹੁਤ ਵੱਡੀ ਸਹਾਈ ਹੋਊਗੀ ਫਿਲਮ ਇਹ।
ਕੋਈ ਤੁਹਾਡੀਆਂ ਲਾਈਨਾਂ ਕੁਝ ਇਸ ਫਿਲਮ ਦੇ ਲਈ?
ਹੁਣ
ਫਿਲਮ ਦੇ ਲਈ ਮੇਰੀਆਂ ਲਾਈਨਾਂ ਨਹੀਂ, ਫਿਲਮ ਦੇ ਲਈ ਮੈਂ ਤਾਂ
ਹਾਂ, ਨਹੀਂ, ਇਹਨਾਂ ਗੱਲਾਂ ਨੂੰ ਲੈ ਕੇ ਸ਼ਾਇਰੀ ਜਿਹੜੀ ਤੁਹਾਡੀ ਹੁੰਦੀ ਹੈ।
ਸ਼ਾਇਰੀ
ਸ਼ਾਇਰੀ ਹੁਣ ਮੌਕੇ 'ਤੇ ਯਾਦ ਕਰਨੀ ਹੈ ਕਿ
ਮੌਕੇ 'ਤੇ ਕਰ ਲਓ ਫਿਰ, ਸ਼ਾਇਰ ਦਾ ਕੰਮ ਹੀ ਮੌਕੇ 'ਤੇ ਹੁੰਦਾ।
ਜੋ ਚਾਨਣ ਦੀ ਭਾਲ 'ਚ ਤੁਰਿਆ ਹੋਇਆ ਏ, ਸੂਰਜ ਇੱਕ ਦਿਨ ਉਸ ਦੇ ਅੰਦਰੋਂ ਉੱਗਦਾ ਏ। ਭੁੱਲ ਗਏ ਯਾਰ ਹੁਣ ਤਾਂ। ਠੀਕ ਹੈ, ਅਤੇ thank you.
ਜੀ ਜੀ। ਤਾਂ ਕਿਉਂ ਲੋਕ ਨੇ ਜਿਹੜੇ 10 ਤਰੀਕ ਨੂੰ ਸਿਨੇਮਾ ਘਰਾਂ ਵਿੱਚ ਆਉਣ, ਕਾਰਨ ਕੀ ਉਹਨਾਂ ਦੇ ਲਈ, ਰੀਜ਼ਨ?
ਵੀਰ ਜੀ ਨੇ ਪਹਿਲੀ ਵਾਰੀ ਫਿਲਮ ਲਿਖੀ ਆ, ਨਿਰਵੈਰ ਦਾ ਡੇਬਿਊ ਆ। ਮੇਰੀ ਫਿਲਮਾਂ ਨੂੰ ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਅਤੇ ਫਿਲਮ ਸੱਚੀ ਬਹੁਤ ਵਧੀਆ ਆ, ਬਹੁਤ ਵਧੀਆ ਬਣੀ ਆ। ਮੈਂ ਐਜ਼ ਅ ਆਡੀਅੰਸ ਕਹਿੰਦੀ ਆ ਅਤੇ ਮੈਂ ਬਹੁਤ ਖੁਸ਼ ਹਾਂ ਇਹ ਪ੍ਰੋਜੈਕਟ ਦਾ ਹਿੱਸਾ ਬਣ ਕੇ ਅਤੇ ਮੈਨੂੰ ਬਹੁਤ ਐਕਸਾਈਟਮੈਂਟ ਆ ਕਿ ਮੇਰੇ ਸਾਰੇ ਆਡੀਅੰਸ ਇਹ ਫਿਲਮ ਨੂੰ ਦੇਖਣ ਅਤੇ ਆਪਦੇ ਰਿਵਿਊਜ਼ ਦੇਣ।
ਜੀ, ਬਹੁਤ ਧੰਨਵਾਦ ਜੀ ਸਰ।
ਬਹੁਤ ਸ਼ੁਕਰੀਆ, ਧੰਨਵਾਦ।
thank you ਜੀ, thank you.